ਹੈਲੋ, ਹਾਂਜੀ ਦੋਸਤੋ, ਹੋਰ ਸੁਣਾਓ ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਕੱਟਣ ਲੱਗੇ ਆ ਇੱਕੀ ਬ੍ਰੈਸਟ ਦੀਆਂ ਕਾਟਾਂ ਦਾ ਸੂਟ, ਤੇ ਆਪਾਂ ਨਾਲ ਨਾਲ ਤੁਹਾਨੂੰ ਵੀ ਦੱਸਾਂਗੇ, ਤੇ ਤੁਸੀਂ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਤੇ ਐਂਡ ਤੇ ਆਪਾਂ ਤੁਹਾਨੂੰ ਇੱਕ ਤਰੀਕਾ ਦੱਸਾਂਗੇ ਜਿਸ ਦੇ ਨਾਲ ਆਪਣੇ ਜਿਹੜਾ ਬਾਜੂ ਨਹੀਂ ਐਵੇਂ ਏਦਾਂ ਨਹੀਂ ਗਿਰਦਾ ਤੇ ਨਾ ਹੀ ਸੂਟ ਉੱਪਰ ਨੂੰ ਚੜਦਾ। ਤੇ ਤੁਸੀਂ ਵੀਡੀਓ ਸਾਰੀ ਦੇਖਿਓ ਤੇ ਆਪਾਂ ਤੁਹਾਨੂੰ ਬਹੁਤ ਬਰੀਕੀ ਦੇ ਨਾਲ ਸਮਝਾਵਾਂਗੇ ਵੀ ਇੱਕੀ ਬ੍ਰੈਸਟ ਦੀਆਂ ਕਾਟਾਂ, ਕਿ ਹਰ ਇੱਕ ਬ੍ਰੈਸਟ ਦੀ ਕਾਟ ਕਿਵੇਂ ਪੈਂਦੀ ਹੈ, ਇੱਕੀ ਬ੍ਰੈਸਟ ਦੀਆਂ ਕਾਟਾਂ ਕਿਵੇਂ ਪੈਂਦੀਆਂ ਨੇ। ਜਿਨ੍ਹਾਂ ਭੈਣਾਂ ਦੀ ਇੱਕੀ ਬ੍ਰੈਸਟ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਰਾਮ ਨਾਲ ਆਪਣਾ suitcutting ਕਰ ਸਕਦੇ ਨੇ। ਤੇ ਆਪਾਂ ਪਲੇਟਾਂ ਵੀ ਸਮਝਾਵਾਂਗੇ, ਤੇ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ, ਠੀਕ ਹੈ ਜੀ। ਆਪਾਂ ਤੁਹਾਨੂੰ ਦੱਸਦੇ ਹਾਂ ਬਹੁਤ ਨਜ਼ਦੀਕੀ ਤੋਂ। ਤੋਂ ਦੇਖੋ, ਜਿਹੜਾ ਇਸ ਦਾ ਤੀਰਾ ਹੈਗਾ ਜੀ, ਉਹ ਹੈਗਾ ਆਪਣਾ ਬਾਰਾਂ, ਠੀਕ ਹੈ ਜੀ। ਤੀਰਾ ਹੈਗਾ ਸਾਢੇ ਬਾਰਾਂ, ਠੀਕ ਹੈ ਜੀ। ਆਪਾਂ ਰੱਖਾਂਗੇ ਪੌਣੇ ਛੇ, ਠੀਕ ਹੈ ਜੀ। ਤੇ ਮੋਢਾ ਰੱਖਾਂਗੇ ਆਪਾਂ ਸਾਢੇ ਸੱਤ। ਹਰ ਇੱਕ ਦੀ ਫਿਟਿੰਗ ਦਾ ਮੋਢਾ ਸਾਢੇ ਸੱਤ ਹੀ ਰੱਖਿਆ ਜਾਂਦਾ। ਜਿਹੜਾ ਤਾਂ ਬੰਦਾ ਭਾਰੀ ਹੈ, ਹਨਾ, ਠੀਕ ਹੈ ਜੀ, ਉਹਨੂੰ ਤਾਂ ਗੁਲਾਈ ਸੈੱਟ ਆ ਜਾਂਦੀ ਹੈ। ਜਿਹੜੇ ਬੰਦੇ ਦੀ ਫਿਟਿੰਗ ਹੈਗੀ ਆ ਸਤਾਰਾਂ, ਠੀਕ ਹੈ ਜੀ, ਜਦੋਂ ਆਪਾਂ ਸਤਾਰਾਂ ਦੇ ਸਤਾਰਾਂ ਦੇ ਸੂਟ ਦੀ ਫਿਟਿੰਗ ਕਰਦੇ ਆ ਤਾਂ ਜਿਹੜਾ ਇਹ ਵਾਲਾ ਘੱਟ ਜਾਂਦਾ ਤੇ ਫਿਰ ਉਹ ਮੋਢਾ ਟਾਈਟ ਹੋ ਜਾਂਦਾ। ਇਸ ਕਰਕੇ ਮੋਢਾ ਤੁਸੀਂ ਹਰ ਇੱਕ ਹਰ ਇੱਕ ਦਾ ਹੀ ਤੁਸੀਂ ਸਾਢੇ ਸੱਤ ਰੱਖਣਾ, ਠੀਕ ਹੈ ਜੀ। ਤੇ ਇੱਕੀ ਬ੍ਰੈਸਟ ਹੈ, ਠੀਕ ਹੈ ਜੀ। ਤੇ ਆਪਾਂ ਨੇ ਰੱਖਣੀ ਆ ਬਾਈ, ਅੱਧਾ ਅੱਧਾ ਇੰਚ ਰੱਖਣਾ ਮਾਰਜਨ ਉਸ ਚੀਜ਼ ਦਾ, ਤੇ ਅੱਧਾ ਇੰਚ ਇੱਥੋਂ ਦੁਬਾਰਾ ਲੈ ਲੈਣਾ, ਇਸ ਨੂੰ ਇਸ ਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਅੱਧ ਕੁ ਦੇ ਵਿੱਚ ਮਿਲਾ ਦੇਣਾ, ਆਹ ਦੇਖੋ, ਮਿਲਾ ਤਾ ਜੀ, ਠੀਕ ਹੈ। ਤੇ ਹੁਣ ਇਸ ਨੂੰ ਦੇ ਦੇਣੀ ਆ ਗੁਲਾਈ, ਆਹ ਦੇਖੋ, ਇੱਥੋਂ ਗੁਲਾਈ ਦੇ ਦੇਣੀ, ਠੀਕ ਹੈ ਜੀ। ਇਹ ਹੋ ਗਈ ਆਪਣੀ ਇੱਕ ਗੁਲਾਈ, ਤੇ ਆਪਣੀ ਦੂਜੀ ਗੁਲਾਈ ਹੋ ਗਈ, ਦੇਖੋ, ਇਹ ਹੋ ਗਈ ਆਪਣੇ ਦੂਜੀ ਗੁਲਾਈ, ਠੀਕ ਹੈ ਜੀ। ਐਦਾਂ ਤੁਸੀਂ ਗੁਲਾਈ ਦੇ ਦੇਣੀ ਹੈ। ਪਹਿਲੀ ਗੁਲਾਈ ਕੱਟਣੇ, ਕਟਾਈ ਜਿਹੜੀ ਕਰਨੀ ਹੈ ਆਪਾਂ ਨੇ, ਪਹਿਲਾਂ ਇਹ ਕਰਨੀ ਹੈ, ਫੇਰ ਫਰੰਟ ਵਾਲੇ ਪੱਲੇ ਦੀ ਕਰਨੀ ਹੈ। ਤੇ ਪਲੇਟਾਂ ਹੈਗੀਆਂ ਨੇ ਆਪਣੀਆਂ, ਪਲੇਟ ਹੈਗੀ ਹੈ ਜੀ ਸਾਢੇ ਗਿਆਰਾਂ ਤੇ, ਤਾਂ ਆਪਾਂ ਬਾਰਾਂ ਤੇ ਨਿਸ਼ਾਨੀ ਲਾਉਣੀ ਹੈ, ਠੀਕ ਹੈ ਜੀ। ਐਦਾਂ ਬਾਰਾਂ ਤੇ ਨਿਸ਼ਾਨੀ ਲਾ ਕੇ ਤੇ ਤਿੰਨ ਇੰਚ, ਸਾਢੇ ਤਿੰਨ ਇੰਚ, ਐਦਾਂ ਸਾਢੇ ਤਿੰਨ ਇੰਚ ਦਾ, ਸੱਤ ਇੰਚ ਦਾ ਮਾਰਜਨ ਹੁੰਦਾ ਇਹਦੇ ਵਿੱਚ ਪਲੇਟਾਂ ਦੇ ਵਿੱਚ, ਤੇ ਆਪਾਂ ਸਾਢੇ ਤਿੰਨ ਇੰਚ ਦਾ ਲਾਉਣਾ ਤੇ ਦੋ ਇੰਚ ਇੱਥੋਂ ਫੇਰ ਨਿਸ਼ਾਨੀ ਲਾ ਲੈਣੀ ਹੈ, ਠੀਕ ਹੈ ਜੀ। ਤੇ ਜਿਹੜੀ ਇਹ ਵਾਲੀ ਪਲੇਟ ਹੈ ਤਾਂ ਇਹ ਆਪਾਂ ਨੇ ਏਦਾਂ ਕੋਨੇ 'ਚ ਰੱਖਣੀ ਹੈ, ਇਹ ਢਾਈ ਇੰਚ ਦੀ ਪਲੇਟ ਰੱਖਣੀ ਹੈ ਤੇ ਢਾਈ ਇੰਚ ਦਾ ਮਤਲਬ ਕਿ ਫਾਸਲਾ ਰੱਖਣਾ, ਬਾਕੀ ਸਾਰੀ ਇਹ ਆਪਣੀ ਪਲੇਟ ਬਣ ਜਾਂਦੀ ਹੈ, ਠੀਕ ਹੈ ਜੀ। ਕਮਰ ਹੈਗੀ ਆ ਜਿਨ੍ਹਾਂ ਦੀ ਇੱਕੀ ਬ੍ਰੈਸਟ ਹੁੰਦੀ ਆ, ਬਾਈ ਆ, ਹਨਾ, ਉਹਨਾਂ ਦੀ ਕਮਰ ਤੁਸੀਂ ਅੱਠ ਇੰਚ ਤੋਂ ਲੈ ਸਕਦੇ ਹੋ, ਠੀਕ ਹੈ ਜੀ, ਅੱਠ ਇੰਚ ਤੋਂ ਲੈ ਸਕਦੇ ਹੋ। ਫਿਰ ਹੁਣ ਮੈਂ ਇੱਕ ਹੋਰ ਤਰੀਕਾ ਦੱਸੂੰਗੀ, ਜਿਹੜੀ ਆ ਕਮਰ ਦੀ ਨਿਸ਼ਾਨੀ ਆਪਾਂ ਕਿਵੇਂ ਲਾਈਏ, ਵੀ ਆਪਾਂ ਕਮਰ ਦੀ ਫਿਟਿੰਗ ਦੀ ਨਿਸ਼ਾਨੀ ਕਿਵੇਂ ਲਾਉਣੀ ਹੈ। ਦੇਖੋ, ਇਹ ਪਲੇਟ ਹੋ ਗਈ ਆਪਣੀ ਸੱਤ ਇੰਚ ਦੀ, ਠੀਕ ਹੈ ਜੀ। ਸੱਤ ਇੰਚ ਤੇ ਨਿਸ਼ਾਨੀ ਲਾ ਲਈ, ਪਹਿਲੀ ਲੰਬਾਈ ਲਾ ਲਈ ਤੇ ਇਸ ਦਾ ਅੱਧ ਕਰ ਲੈਣਾ ਸਾਢੇ ਤਿੰਨ ਇੰਚ। ਤੇ ਫਿਰ ਦੇਖੋ ਕਿੰਨੀ ਆਈ ਹੈ ਇੱਥੇ, ਸਾਢੇ ਪੰਦਰਾਂ, ਤੇ ਆਪਣੀ ਕਿੰਨੀ ਆਈ ਹੈ ਪਲੇਟ ਸਾਢੇ ਪੰਦਰਾਂ ਤੇ। ਤੇ ਤੁਸੀਂ ਏਦਾਂ ਮਾਰਜਨ ਲੈ ਕੇ ਵੀ ਇਸ ਦੀ ਪਲੇਟ ਦੀ ਨਿਸ਼ਾਨੀ ਜਿਹੜੀ ਹੈ ਲਾ ਸਕਦੇ ਹੋ, ਕਮਰ ਦੀ ਨਿਸ਼ਾਨੀ ਲਾ ਸਕਦੇ ਹੋ, ਠੀਕ ਹੈ ਜੀ। ਵੀਡੀਓ ਧਿਆਨ ਨਾਲ ਦੇਖਿਆ ਕਰੋ, ਵੀਡੀਓ ਵਿੱਚ ਵੀ ਵਿਚਕਾਰ ਨਾ ਛੱਡਿਆ ਕਰੋ, ਫਿਰ ਕੁਝ ਪੱਲੇ ਨਹੀਂ ਪੈਂਦਾ। ਵੀਡੀਓ ਸਲੋ ਕਰਕੇ, ਹੌਲੀ ਕਰਕੇ ਤੁਸੀਂ ਦੇਖਿਆ ਕਰੋ, ਹਨਾ। ਤੇ ਜੇ ਮਤਲਬ ਕਿ ਐਨ ਫਿਟਿੰਗ ਅਸੀਂ ਇੱਕ ਇੱਕ ਤਰੀਕ, ਇੱਕ ਇੱਕ ਤਰੀਕਾ ਐਨ ਅਸੀਂ ਬਰੀਕੀ ਦੇ ਨਾਲ ਦੱਸਦੇ ਹਾਂ, ਠੀਕ ਹੈ ਜੀ, ਬਰੀਕੀ ਦੇ ਨਾਲ ਦੱਸਦੇ ਹਾਂ ਤੇ ਤੁਸੀਂ ਦੇਖ ਵੀਡੀਓ ਦੇਖ ਕੇ ਸੂਟ ਕੱਟ ਸਕਦੇ ਹੋ। ਤੇ ਆਹ ਦੇਖੋ, ਇੰਨੀ ਕਿਸੇ ਕਾਟ ਪਾ ਦੇਣੀ ਆਪਾਂ ਨੇ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਇਹਦੀ ਕਰਾਂਗੇ ਕਟਾਈ, ਠੀਕ ਹੈ ਜੀ। ਕੱਟ ਤੀ ਤੇ ਇੱਥੇ ਲਾ ਤੇ ਇਹਨੇ ਆਪਾਂ ਟੱਕ, ਇਹਨੂੰ ਵੀ ਏਦਾਂ ਕੱਟ ਦੇਣਾ, ਠੀਕ ਹੈ ਜੀ। ਹਲਕੀ ਜਿਹੀ ਕਾਟ ਪਾਉਣੀ ਆ ਤੇ ਇੱਥੇ ਤੁਸੀਂ ਪਹਿਲਾਂ ਐਵੇਂ ਟੱਕ ਲਾ ਲੈਣਾ, ਠੀਕ ਹੈ ਜੀ। ਟੱਕ ਲਾਉਣ ਤੋਂ ਬਾਅਦ ਫਿਰ ਇਸ ਦੇ ਆਹ ਪੱਲੇ ਚੱਕ ਲੈਣੇ ਨੇ। ਦੇਖੋ, ਦੋ ਪੱਲੇ ਚੱਕਣੇ ਨੇ, ਧਿਆਨ ਰੱਖਣਾ ਤੁਸੀਂ। ਤੇ ਦੋ ਪੱਲੇ ਚੱਕ ਕੇ ਫਿਰ ਇਸ ਦੀ ਏਦਾਂ ਕਾਟ ਪਾ ਦੇਣੀ ਹੈ, ਠੀਕ ਹੈ ਜੀ। ਤੇ ਜਿਹੜੀ ਆਪਣੀ ਨਿਸ਼ਾਨੀ ਆ ਉਹ ਆਪਾਂ ਨੇ ਦੂਜੀ ਸਾਈਡ ਕਿਵੇਂ ਮਿਲ ਜਾਂਦੀ, ਦੇਖੋ ਤੁਸੀਂ ਕੈਂਚੀ ਦੀ ਮਦਦ ਦੇ ਨਾਲ, ਹਨਾ, ਇਸ ਦੀ ਚੁੰਝ ਦੇ ਨਾਲ ਤੁਸੀਂ ਇਹਨੂੰ ਥੋੜਾ ਥੋੜਾ ਏਦਾਂ ਉਹ ਕਰ ਲੈਣਾ। ਤੇ ਪਹਿਲਾਂ ਤੁਸੀਂ ਇੱਥੇ ਲਾ ਲੈਣਾ ਟੱਕ, ਠੀਕ ਹੈ ਜੀ। ਤੁਸੀਂ ਫਿਰ ਇੱਥੇ ਵੀ ਟੱਕ ਲਗਾ ਲੈਣੇ ਨੇ ਇਹ ਕਮਰ ਵਾਲੀ ਪਲੇਟ ਤੇ। ਤੇ ਹੁਣ ਦੇਖੋ ਦੂਜੇ ਪਾਸੇ ਆਪਣੀ ਜਿਹੜੀ ਆ ਦੇਖੋ ਆ ਗਈ ਨਾ ਨਿਸ਼ਾਨੀ, ਦੂਜੇ ਪਾਸੇ ਇੱਧਰਲੇ ਪਾਸੇ ਵੀ ਆ ਗਈ। ਤੇ ਤੁਸੀਂ ਫਿਰ ਜਿਹੜੀਆਂ ਉਹ ਨੇ ਨਿਸ਼ਾਨੀਆਂ ਨੇ ਏਦਾਂ ਉਹ ਕਰ ਸਕਦੇ ਹੋ, ਕਵਰ ਕਰ ਸਕਦੇ ਹੋ, ਠੀਕ ਹੈ ਜੀ। ਆ ਦੇਖੋ, ਸਾਰੀਆਂ ਨਿਸ਼ਾਨੀਆਂ ਆਪਣੀਆਂ ਆ ਜਾਂਦੀਆਂ ਨੇ, ਕਈ ਵਾਰੀ ਕੋਈ ਦਿਸਦੀ ਨਹੀਂ ਹੈਗੀ। ਆ ਦੇਖੋ, ਠੀਕ ਹੈ ਜੀ, ਇਹ ਆ ਗਈ ਇੱਕ, ਇਹ ਵਾਲੀ ਆ ਗਈ ਤੇ ਇੱਕ ਇਹ ਵਾਲੀ ਆ ਗਈ ਤੇ ਆਹ ਵਾਲੀ ਆ, ਠੀਕ ਹੈ ਜੀ। ਇਹ ਥੋੜੀ ਘੱਟ ਦਿਖਦੀ ਹੈ, ਇਹ ਦੇਖੋ ਜੀ, ਇਹ ਵਾਲੀ ਆ ਗਈ ਨਿਸ਼ਾਨੀ, ਠੀਕ ਹੈ ਜੀ। ਐਦਾਂ ਕਰਕੇ ਤੁਸੀਂ ਸੂਟ ਹੈ ਜਿਹੜਾ ਉਹ ਆਪਣਾ ਕੱਟ ਕਰ ਸਕਦੇ ਹੋ। ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੀਆਂ ਭੈਣਾਂ ਮੈਨੂੰ ਜਾਣਦੀਆਂ ਨੇ, ਮੇਰੀ ਵੀਡੀਓ ਦੇਖਦੀਆਂ ਨੇ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਦੱਸੀ ਹੋਈ ਸਟਿਚਿੰਗ ਦੀ ਜਿਹੜੀ ਕਿ ਉਹ ਆ ਤਰੀਕਾ ਹਨਾ, ਤੁਹਾਨੂੰ ਕਿਵੇਂ ਲੱਗਦਾ, ਤੇ ਤੁਸੀਂ ਮਤਲਬ ਦੱਸਿਓ। ਤੇ ਆਪਾਂ ਜਦੋਂ ਇਹ ਸੂਟ ਪੂਰਾ ਹੋ ਗਿਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇਸ ਦੇ ਬਾਜੂ ਵਿੱਚ ਪੈਣਾ ਜੀ ਜੋੜ, ਆਪਾਂ ਉਹ ਵੀ ਤੁਹਾਨੂੰ ਵੀਡੀਓ ਪਾਵਾਂਗੇ। ਹੁਣ ਲਈ ਸਿਰਫ ਇੰਨਾ ਹੀ, ਧੰਨਵਾਦ।